ਦੇ ਰਹੇ ਲਗਾਤਾਰ।
ਸਰ, ਕੋਈ ਤੁਹਾਨੂੰ ਕਿਸੇ ਵੀ ਚੀਜ਼ ਦਾ ਵੀ ਬੋਲ ਦੇਣਾ ਕਿ ਵੇਖੋ, 26 ਤਰੀਕ ਨੂੰ ਸਾਡਾ ਇੰਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ FIR ਕਰਾਓ ਕਰਾਓ। ਸਾਨੂੰ ਕੋਈ ਡੈਡ ਬੋਡੀ ਨਹੀਂ ਇਹਨਾਂ ਨੇ ਉਸ ਟਾਈਮ ਵਿਖਾਲੀ ਹੋਈ, ਠੀਕ ਹੈ। ਇਹਨਾਂ ਦੇ ਕਹਿਣ ਤੇ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ। ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ FIR ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਉਹ ਵੀ ਹਾਈਲਾਈਟਡ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਗੱਲ।
ਅੱਛਾ, ਬਿਲਕੁਲ ਬਿਲਕੁਲ। ਮੈਨੂੰ ਇੱਕ ਚੀਜ਼ ਦੱਸ ਦਿਓ, ਜੱਗੂ ਦਾ ਖਾਸ ਸੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਕਰਕੇ ਵੇਖੋ, ਮੇਰਾ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ, ਮੇਰੇ ਖਾਸ ਨਾਨਕੇ ਆ ਭਗਵਾਨ, ਮੇਰੇ ਮਾਮੀ ਜੀ ਲੱਗਦੇ ਆ।
ਨਾ ਰੱਖੋ।
ਤੇ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਤੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਏਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ।
ਇਹ ਸਾਰੇ ਮਾਮਲੇ
ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ, ਉਹਦੀ ਬੈਕਗ੍ਰਾਉਂਡ ਸਭ ਨੂੰ ਪਤਾ।
ਇਹ ਸਾਰੇ ਮਾਮਲੇ
ਪਰ ਜਦੋਂ ਇੱਕ ਤੁਹਾਨੂੰ ਪਤਾ, ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ, ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ ਸਾਰਾ।
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਪੁਲਿਸ ਦੀ ਕਾਰਵਾਈ ਨੂੰ?
ਕਰੀਏ। ਭੈਣ ਜੀ, ਕੀ ਨਾਮ ਹੈ?
ਮੇਰਾ ਨਾਂ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ, ਕੀ ਕਾਰਨ ਹੈ?
ਹਾਂਜੀ। ਹਾਂਜੀ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਅ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ, ਅਣਪਛਾਤੇ
ਠੀਕ ਹੈ।
ਦਰਖਾਸਤ ਦਿੱਤੀ ਗਈ ਹੈ, ਕੋਈ ਕਾਰਵਾਈ?
ਵਿਅਕਤੀਆਂ ਦੇ ਪਰਚੇ ਕਿਉਂ ਕੱਟਣ ਦੇ?
ਦਿੱਤੀ ਗਈ ਹੈ, ਬਸ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ, ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ, ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ ਜੱਗੂ ਨਾਲ ਕੱਢਦੇ,
ਇੱਕ
ਹਾਂ, ਉਹਦੀ ਮਾਂ।
ਸਾਡੀ ਭੈਣ ਨਾਲ ਨਾ ਕੱਢਦੇ।
ਇੱਕ ਮਿੰਟ ਜਦੋਂ ਮੈਂ ਕਹਿਣਾ,
ਸਾਡੀ ਭੈਣ ਮਾਰਤੀ, ਸਾਡੇ ਘਰ ਦੇ ਜਿੰਦਰੇ ਵੱਜ ਗਏ।
ਇੱਕ ਮਿੰਟ, ਇੱਕ ਮਿੰਟ ਜੀ। ਕੀ ਨਾਮ ਜੀ ਆਪਣਾ?
ਮੇਰਾ ਨਾਂ ਚਰਨਜੀਤ ਕੌਰ।
ਦੱਸੋ ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਮਤਲਬ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਜੜ੍ਹ ਤੱਕ ਪਹੁੰਚਿਆ ਜਾਵੇ ਵੀ ਕਿਹਨੇ ਕਰਾਇਆ, ਕੀ ਹੋਇਆ ਵਾ। ਦੂਜੀ ਗੱਲ ਇਹ ਵੀ ਸਾਡੇ ਬੱਚਿਆਂ ਤੇ ਨਜਾਇਜ਼ ਨਾ ਹੋਵੇ। ਏਦਾਂ ਜੱਗੂ ਤੇ ਚੋਚੇ ਲਾਉਂਦੇ ਸੀਗੇ ਵੀ ਜੱਗੂ ਨੇ ਫਲਾਣ ਕਰਤਾ ਢੀਂਗੇ, ਏਦਾਂ ਹੀ ਦੂਜਾ ਵਿਚਾਰਾ ਹੁਣ ਪਰਦੇਸਾਂ 'ਚ ਕੱਢਿਆ ਵਾ। ਇਹੋ ਜਿਹਾ ਕੋਈ ਕੰਮ ਨਾ ਹੋਵੇ। ਸਾਡਾ ਬੱਚਾ ਬਹੁਤ ਚੰਗਾ, ਜੱਗੂ ਤੇ ਵੀ ਇੱਕ ਪਰਚਾ ਸੀ ਤੇ ਇੱਕ ਤੋਂ 128 ਬਣ ਗਏ ਆ।
ਹੁਣ ਇਹੋ ਹੀ ਮਾਂ ਮਗਰ ਜਾਂਦੀ ਸੀ ਤੇ ਇਹਨੂੰ ਹੀ ਮੁਕਾਤਾ, ਤੇ ਹੁਣ ਉਹਦੇ ਮਗਰ ਕੌਣ ਜਾਵੇ? ਜੇ ਉਹਦੀ ਧੀ ਆ, ਉਹ ਧੱਕੇ ਖਾਂਦੀ ਫਿਰਨ ਡਈ ਆ। ਚਲੋ ਠੀਕ ਹੈ, ਜਿੰਨਾ ਕੁ ਸਾਡਾ ਖੂਨ ਆ, ਸਾਨੂੰ ਦੁੱਖ ਆ, ਅਸੀਂ ਜਾਵਾਂਗੇ। ਜੋ ਦਾਦੀ ਨੂੰ ਦੁੱਖ ਸੀ ਉਹ ਸਾਨੂੰ, ਮਤਲਬ ਅਸੀਂ ਘਰਾਂ ਤੋਂ ਆਪਣੇ ਤੋਂ ਆ ਕੇ ਕਿੱਦਾਂ ਵੇਖੀਏ? ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ, ਝੂਠੇ ਭਰੋਸੇ ਨਾ ਦਿੱਤੇ ਜਾਣ, ਅਣਪਛਾਤੇ ਵਿਅਕਤੀਆਂ ਤੇ ਪਰਚਾ ਨਾ ਕੀਤਾ ਜਾਵੇ, ਜਿਨ੍ਹਾਂ ਨੇ ਜੋ ਕੰਮ ਕੀਤਾ ਉਹਨਾਂ ਤੇ ਪਰਚਾ ਕੀਤਾ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਤੇ ਜੇ ਨਹੀਂ ਮੰਗ ਪੂਰੀ ਹੁੰਦੀ ਜਾਂ ਇਨਸਾਫ ਨਹੀਂ ਮਿਲਦਾ, ਧਰਨਾ ਫਿਰ ਇਦਾਂ ਹੀ ਜਾਰੀ?
ਫਿਰ ਸਾਡਾ ਧਰਨਾ ਜਾਰੀ ਰਹੂਗਾ, ਦੋਵੇਂ ਲਾਸ਼ਾਂ ਰੱਖ ਕੇ ਧਰਨਾ ਜਾਰੀ ਰਹੂਗਾ ਸਾਡੇ।
ਅਸੀਂ ਧਰਨਾ ਨਹੀਂ ਚੁੱਕਾਂਗੇ, ਅਸੀਂ ਧਰਨਾ ਨਹੀਂ ਚੁੱਕਾਂਗੇ। ਸਾਡੀ ਦੂਜੀ ਡੈੱਡ ਬੋਡੀ ਵੀ ਆ ਰਹੀ ਹੈ।
ਹਾਂ,
ਸਾਡੀ ਦੂਜੀ ਡੈੱਡ ਬੋਡੀ ਵੀ ਆ ਰਹੀ ਹੈ, ਦੋਨੋਂ ਬੋਡੀਆਂ ਰੱਖ ਕੇ ਇੱਥੇ ਧਰਨਾ ਜਾਰੀ ਰੱਖਾਂਗੇ। ਅਸੀਂ ਉਹਨਾਂ ਤੱਕ ਇਹ ਸੰਸਕਾਰ ਨਹੀਂ ਕਰਨਾ ਜਿੰਨਾ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ, ਕਿਉਂਕਿ ਪੁਲਿਸ ਨੂੰ ਸਾਰਾ ਪਤਾ ਹੁੰਦਾ। ਹੋਰ ਕੋਈ ਮੰਤਰੀ ਦੇ ਘਰ ਕਾਰਵਾਈ ਹੋਏ, ਕਿਸੇ ਮਿਨਿਸਟਰ ਦੇ ਘਰ ਹੋਵੇ, ਕਿਸੇ ਦੇ ਹੋਏ ਫੇਮਸ ਦੇ ਕਿਸੇ ਤੇ 2 ਘੰਟੇ ਨਹੀਂ ਲੱਗਦੇ। ਪਹਿਲੀ ਕੋਈ ਪੋਸਟ ਉੱਥੋਂ ਨਹੀਂ ਉਹ ਕਲੀਅਰ ਹੋਣ ਦਿੰਦੇ, ਤੇ 3 ਦਿਨ ਹੋ ਗਏ, ਕਿਉਂ ਨਹੀਂ ਬੰਦੇ ਫੜੇ ਜਾਂਦੇ? ਬਟਾਲੇ 'ਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਿੱਥੇ ਛਿਪਣ ਹੋ ਗਏ ਬੰਦੇ ਕਿ 3 ਦਿਨ ਤੋਂ ਉਹਨਾਂ ਦੇ ਬੰਦੇ ਨਹੀਂ ਫੜੇ ਜਾਂਦੇ?
ਗਾਰਡ ਪੁਲਿਸ ਦਾ ਬਟਾਲੇ 'ਚ।
ਠੀਕ ਹੈ।
ਉਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਰਿਸਪਾਂਸ ਦਿੱਤਾ ਗਿਆ?
ਇਹਨਾਂ ਦੀ ਕੋਈ ਨਹੀਂ, ਜਿਹੜਾ 185 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਦੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ। ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ ਪੰਜ ਲੋਕ।
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ 185 ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ FIR। ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਆ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਹੇ?
ਆ ਚੁੱਕ ਰਹੇ ਆ।